ਸਿੱਟੇਗੀ, ਆਵਾਗਮਨ ਵਿੱਚ ਲਿਜਾ ਸਿੱਟੇਗੀ, ਇਦੋਂ ਭਾਰੀ ਦੁੱਖਾਂ ਵਿੱਚ ਲਿਜਾ ਸਿੱਟੇਗੀ। ਉਹਨਾਂ ਨੂੰ ਭੋਗੇਂਗਾ ਤੇ ਪਛਤਾਵੇਂਗਾ, ਰੋਵੇਂਗਾ, ਕੁਰਲਾਵੇਂਗਾ। ਭਾਈ ਸਾਹਿਬ ਕਹਿੰਦੇ, ਜੈਸੇ ਰਿਨ ਦਿਨ ਦਿਨ ਉਦਮ ਅਦਾਉ ਬਿਨ। ਭਾਈ ਗੁਰਦਾਸ ਸਾਹਿਬ ਕਹਿੰਦੇ, ਜਿਸ ਤਰ੍ਹਾਂ ਰਿਨ ਮਾਇਨੇ ਹੁੰਦਾ ਹੈ ਕਰਜ਼ਾ, ਤੇ ਕਰਜ਼ਾ ਕਿਸੇ ਤੋਂ ਲਿਆ ਹੋਵੇ, ਕਰਜ਼ਾ ਕਿਸੇ ਦਾ ਦੇਣਾ ਹੋਵੇ, ਤੇ ਉਹ ਵਿਆਜ ਨੂੰ ਵਿਆਜ ਲੱਗੀ ਜਾਂਦਾ, ਵਿਆਜ ਮੂਲ ਬਣ ਜਾਂਦਾ ਹੈ ਤੇ ਉਹਨੂੰ ਫੇਰ ਅੱਗੇ ਵਿਆਜ ਚੱਲ ਪੈਂਦਾ ਹੈ। ਜਦੋਂ ਵਿਆਜ ਵੱਧ ਜੇ, ਫੇਰ ਉਹ ਮੂਲ 'ਚ ਜੋੜ ਲੈਂਦੇ ਨੇ ਤੇ ਉਹਨੂੰ ਅੱਗੇ ਵਿਆਜ ਲੱਗਣ ਲੱਗ ਪੈਂਦਾ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ, ਰੋਜ਼ ਰੋਜ਼ ਇਹ ਕਰਜ਼ਾ ਵੱਧਦਾ ਜਾਂਦਾ ਹੈ। ਔਰ ਜਿੰਨਾ ਚਿਰ ਉਦਮ ਅਦਾਉ ਬਿਨ, ਉਦਮ ਕਰਕੇ, ਅਦਾਉ ਮਾਇਨਾ ਅਦਾ ਕੀਤੇ ਤੋਂ ਬਗੈਰ, ਉਤਾਰੇ ਤੋਂ ਬਗੈਰ, ਲਾਹੇ ਤੋਂ ਬਗੈਰ ਇਹ ਘਟਦਾ ਨਹੀਂ, ਵੱਧਦਾ ਹੀ ਜਾਂਦਾ ਹੈ। ਉਦਮ ਕਰ, ਉਪਰਾਲਾ ਕਰ, ਆਪਣਾ ਕਰਜ਼ ਉਤਾਰ। ਅਸੀਂ ਤਾਂ ਬਾਹਰੋਂ ਲੋਕਾਂ ਨੂੰ ਕਰਜ਼ਾਈ ਕਰਦੇ ਹਾਂ, ਬਾਹਰੋਂ ਕਰਜ਼ਾਈ ਹੋਏ ਹਾਂ। ਕਦੇ ਇਹ ਸੁਣਿਆ ਹੈ ਬਈ ਪਾਪਾਂ ਕਰਕੇ ਅਸੀਂ ਪਹਿਲਾਂ ਜਨਮ ਵਿੱਚ ਬੜੇ ਕਰਜ਼ਾਈ ਹਾਂ, ਤੇ ਅਸੀਂ ਬਹੁਤ ਕੁਝ ਸਤਿਗੁਰੂ ਤੋਂ ਬਿਨਾਂ ਕੁਝ ਦਿੱਤੇ ਤੋਂ ਲਿਆ ਹੈ, ਤੇ ਗੁਰੂ ਨੂੰ ਅਸੀਂ ਕੀ ਦੇ ਰਹੇ? ਗੁਰੂ ਨੂੰ ਕੀ ਦੇ ਰਹੇ? ਉਹਦੇ ਤੋਂ ਲਿਆ ਹੈ, ਸਾਨੂੰ ਉਸ ਨੇ ਕਰਮ ਇੰਦਰੇ ਦਿੱਤੇ, ਗਿਆਨ ਇੰਦਰੇ ਦਿੱਤੇ, ਜੀਵਤਵ ਦਿੱਤਾ, ਸਰੀਰ ਦਿੱਤਾ, ਪਰਿਵਾਰ ਦਿੱਤਾ, ਕਾਰੋਬਾਰ ਦਿੱਤਾ, ਅੰਨ ਅਨਾਜ ਦਿੱਤਾ, ਵਸਤਰ ਆਦਿ ਦਿੱਤੇ, ਪੁਸ਼ਾਕ ਦਿੱਤੀ, ਖੁਰਾਕ ਦਿੱਤੀ, ਮਹਿਲ ਦਿੱਤੇ, ਮਾਲਕੀਅਤ ਦਿੱਤੀ। ਅਸੀਂ ਪਰਮਾਤਮਾ ਨੂੰ ਕੀ ਦੇ ਰਹੇ ਹਾਂ? ਇਹਦੇ ਤਾਂ ਖਾਂਦਾ ਪਹਿਨਦਾ ਮੁੱਕਰ ਪਾਏ, ਰੱਬ ਨੂੰ ਸਮਝਦਾ ਹੀ ਕੁਝ ਨਹੀਂ, ਪਰ ਅਸੀਂ ਕਰਜ਼ਾਈ ਹਾਂ, ਸਮਝ ਨਹੀਂ ਆਈ ਕਿਸ ਤਰ੍ਹਾਂ ਕਰਜ਼ਾ ਉਤਾਰਾਂਗੇ। ਇਹ ਕਾਹਦੇ ਲਈ ਮਿਲਿਆ ਸੀ? ਆਪਣਾ ਕੋਈ ਦਿਹਾੜੀਦਾਰ ਲਾਇਆ ਹੋਵੇ ਖੇਤ ਵਿੱਚ, ਆਪਣਾ ਕੋਈ ਦਿਹਾੜੀਦਾਰ ਲਾਇਆ ਹੋਵੇ ਜਾਂ ਮਹੀਨੇ ਤੇ ਜਾਂ ਸਾਲ ਤੇ ਕੋਈ ਬੰਦਾ ਰੱਖਿਆ ਹੋਵੇ, ਤੇ ਉਹਦੇ ਨਾਂ ਤੁਸੀਂ ਇਹ ਮੁਕਰਰ ਕਰਕੇ ਉਹਨੂੰ ਖੇਤ ਭੇਜ ਦਿਓ ਜਾਂ ਦੂਜੇ ਪਿੰਡ ਭੇਜ ਦਿਓ, ਤੇ ਜਿਹੜੇ ਕੰਮ ਲਈ ਭੇਜੋ ਉਹਨੂੰ, ਉਹ ਤੁਹਾਡੇ ਵਾਲਾ ਤਾਂ ਕੰਮ ਕਰੇ ਨਾ। ਜਿਹੜੇ ਕੰਮ ਭੇਜੋ ਤੁਸੀਂ, ਉਹ ਕੰਮ ਤਾਂ ਉਹ ਕਰੇ ਨਾ, ਤੇ ਉਹ ਆਪਣੀ ਮਨਮਾਨੀ ਨਾਲ ਹੋਰ ਹੀ ਉੱਥੇ ਕਰਦਾ ਰਵੇ, ਆਪਦੀਆਂ ਖੁਸ਼ੀਆਂ ਮਨਾਉਂਦਾ ਰਵੇ। ਤੇ ਕੀ ਫਿਰ ਤੁਸੀਂ ਕਿੰਨੇ ਕੁ ਖੁਸ਼ ਹੋਵਾਂਗੇ ਆਪਾਂ ਉਹਦੇ ਤੇ? ਕਿੰਨਾ ਕੁ, ਕੀ ਉਹਨੂੰ ਆਪਾਂ ਫੁੱਲਾਂ ਦਾ ਹਾਰ ਪਾਵਾਂਗੇ? ਕੀ ਉਹਨੂੰ ਆਪਾਂ ਜਿੰਨਾ ਉਹਦੇ ਨਾਲ ਗਿਣਿਆ ਮਿੱਥਿਆ ਹੈ, ਕੁਝ ਪਹਿਲਾਂ ਐਡਵਾਂਸ ਦਿੱਤਾ ਹੈ, ਕੁਝ ਦੇਣ ਲਈ ਤਿਆਰ ਹਾਂ, ਕੀ ਉਹਨੂੰ ਖੁਸ਼ ਹੋ ਕੇ ਦੇ ਦਿਆਂਗੇ ਸਭ ਕੁਝ?
ਕਈ ਤਾਂ ਫਿਰ ਇੰਨੇ ਉਤਾਵਲੇ ਹੋ ਜਾਂਦੇ, ਕਿਤੇ ਉਹ ਆਦਮੀ ਇੱਕ ਅੱਧੀ ਗੱਲ ਦੀ ਉਲੰਘਣਾ ਕਰੇ ਨਾ, ਪਤਾ ਨਹੀਂ ਫਿਰ ਉਹਨੂੰ ਕੀ ਕੀ ਬੋਲਦੇ, ਕਿੰਨਾ ਗਾਲੀ ਗਲੋਚ ਕਰਦੇ ਆ, ਕਈ ਤਾਂ ਲੱਫੜ ਵੀ ਲਾ ਦਿੰਦੇ ਆ। ਤੇ ਜਰਾ ਕੁ ਆਪਣੇ ਜੀਵਨ 'ਚ ਧਿਆਨ ਮਾਰੋ, ਸਾਡੇ ਮਾਲਕ ਨੇ ਸਾਨੂੰ ਐਡਵਾਂਸ ਦੇ ਕੇ ਭੇਜਿਆ ਹੋਇਆ ਹੈ। ਇੱਕ ਇੱਕ ਸਵਾਸ ਦਾ ਕੋਈ ਮੁੱਲ ਹੈ? ਇੱਕ ਇੱਕ ਅੰਗ ਦਾ ਮੁੱਲ ਹੈ? ਇੱਕ ਇੱਕ ਅੱਖ ਦਾ, ਜ਼ੁਬਾਨ ਦਾ ਕੋਈ ਮੁੱਲ ਹੈ? ਆ ਕਿਤੇ ਸਟੰਟ ਜਿਹਾ ਪਵਾਉਣਾ ਪਵੇ ਤੇ ਪਤਾ ਲੱਗ ਜਾਂਦਾ ਨਾ ਸਾਰਿਆਂ ਨੂੰ, ਹੱਥੜੇ ਪੈ ਜਾਂਦੇ ਆ। ਤੇ ਜਿਹੜੇ ਪਰਮਾਤਮਾ ਨੇ ਪਾ ਕੇ ਭੇਜੇ, ਉਹਦੀ ਕਦੇ ਕਦਰ ਕੀਤੀ? ਕਦੇ ਵੇਖਿਆ ਉਹਦਾ? ਜਿਹੜਾ ਆਪਾਂ ਪਵਾ ਕੇ ਆਉਣੇ, ਚਾਹੇ ਲੈਂਜ਼ ਪਵਾਈਏ, ਚਾਹੇ ਸਟੰਟ ਪਵਾਈਏ, ਚਾਹੇ ਗੋਡਾ ਪਵਾਈਏ, ਚਾਹੇ ਦੰਦ ਲਵਾਈਏ, ਆਪਾਂ ਨੂੰ ਪਤਾ ਹੁੰਦਾ ਨਾ ਕਿੰਨੇ 'ਚ, ਜਾਂ ਕੰਨ ਦਾ ਪਰਦਾ ਪਵਾਈਏ, ਤੇ ਉਹਦੀ ਗਾਰੰਟੀ ਕਿੰਨੇ ਉਹ ਪਰਹੇਜ਼ ਦੱਸਦਾ ਵੀ ਜੇ ਆਹ ਕਰ ਲਿਆ ਤੂੰ, ਆਹ ਕਰ ਲਿਆ, ਆਹ ਕੁਝ ਕਰ ਲਿਆ, ਮੈਂ ਜ਼ਿੰਮੇਵਾਰ ਨਹੀਂ, ਇਹ ਖਤਮ ਹੋ ਜਾਣਾ ਹੀ। ਤੇ ਆਪਾਂ ਕਰਦੇ ਨਾ। ਤੇ ਜੇ ਜੋ ਸਾਨੂੰ ਰੱਬ ਨੇ ਕਹਿ ਕੇ ਭੇਜਿਆ, ਪਰਮਾਤਮਾ ਨੇ ਕਹਿ ਕੇ ਭੇਜਿਆ, ਸਾਨੂੰ ਸਭ ਕੁਝ ਦੇ ਕੇ ਭੇਜਿਆ, ਅਸੀਂ ਉਹਦੀ ਬੇਕਦਰੀ ਕਰ ਛੱਡੀ ਹੈ। ਅੱਖਾਂ ਦਿੱਤੀਆਂ ਨੇ, ਇਹਦਾ ਕੋਈ ਪਰਹੇਜ਼ ਨਹੀਂ। ਉਹਨੇ ਹਾਲਾਂਕਿ ਪਰਹੇਜ਼ ਦੱਸਿਆ ਸੀ ਅੱਖਾਂ ਦਾ, ਉਹ ਕੀਤਾ ਨਹੀਂ। ਉਹਨਾਂ ਕਿਹਾ ਸੀ ਇਹਦੇ ਨਾਲ ਮਾੜਾ ਨਜ਼ਰੀਆ ਨਾ ਬਣਾਵੀਂ, ਨਹੀਂ ਕੀਤਾ। ਕੰਨਾਂ ਦਾ ਉਹਨੇ ਸਾਨੂੰ ਪਰਹੇਜ਼ ਦੱਸਿਆ ਸੀ, ਮਾੜੀ ਸਰੋਤ ਨਾ ਬਣਾਵੀਂ। ਜ਼ਬਾਨ ਦਾ ਪਰਹੇਜ਼ ਦੱਸਿਆ ਸੀ, ਮਾੜੇ ਬੋਲ ਨਾ ਬੋਲੀਂ, ਨਿੰਦਾ ਨਾ ਕਰੀਂ, ਚੁਗਲੀ ਨਾ ਕਰੀਂ। ਔਰ ਸਾਨੂੰ ਹੱਥਾਂ ਦਾ ਪਰਹੇਜ਼ ਦੱਸਿਆ ਸੀ, ਇਹਦੇ ਨਾਲ ਮਾੜਾ ਲਿਖਣਾ ਮਾੜਾ ਨਾ ਕਰੀਂ। ਕਦਮਾਂ ਦਾ ਪਰਹੇਜ਼ ਦੱਸਿਆ ਸੀ, ਮਾੜੇ ਪਾਸੇ ਚੱਲ ਕੇ ਨਾ ਜਾਈਂ। ਚਿੱਤ ਦਾ ਪਰਹੇਜ਼ ਦੱਸਿਆ ਸੀ, ਇਹਦੇ ਚਿੰਤਨ ਵਿੱਚ ਪ੍ਰਮਾਤਮਾ ਆਵੇ, ਹੋਰ ਨਾ ਚਿਤਵਦਾ ਰਹੀਂ। ਗੁਸਤਾਖੀ ਮਾਫ ਜਪਜੀ ਦਾ ਪਾਠ ਕਰ ਰਹੇ ਹੁੰਨੇ, ਸੁਖਮਨੀ ਦਾ ਪਾਠ ਕਰ ਰਹੇ ਹੁੰਨੇ ਆ, ਚਿੱਤ ਦੇ ਵਿੱਚ ਉਥਲ ਪੁਥਲੀ ਮੱਚ ਰਹੀ ਹੁੰਦੀ ਆ, ਉਥਲ ਪੁਥਲੀ ਮੱਚ ਰਹੀ ਹੁੰਦੀ, ਫਲਾਨਾ ਕੀ ਕਰਦਾ, ਫਲਾਨਾ ਕਿੱਥੇ ਆ, ਫਲਾਨੇ ਨੇ ਕੱਲ੍ਹ ਕੀ ਕੀਤਾ, ਅੱਜ ਕੀ ਕਰੇਗਾ, ਪਰਸੋਂ ਨੂੰ ਕੀ ਕਰੇਗਾ। ਤੁਸੀਂ ਦੇਖਿਆ ਜੇ ਸਾਰਿਆਂ ਦੀ ਹਾਲਤ ਮੇਰੀ ਵੀ ਹੈ, ਮੈਂ ਤੁਹਾਡੇ ਵਿੱਚ ਹੀ ਹਾਂ। ਇਹ ਬਾਣੀ ਪੜ੍ਹਦਿਆਂ ਨਹੀਂ ਗੱਲਾਂ ਚੱਲਣਗੀਆਂ। ਉਦੋਂ ਅਸੀਂ ਸਿਮਰਨ ਕਰਨਾ, ਬਾਣੀ ਪੜ੍ਹਨ ਬੈਠੇ ਕਿ ਉਹਨਾਂ ਗੱਲਾਂ ਨੂੰ ਵਿਚਾਰਨ ਬੈਠੇ? ਜਦੋਂ ਪਤਾ ਲੱਗ ਜਾਂਦਾ ਹੈ ਨਾ, ਉਦੋਂ ਉਹਨੂੰ ਰੋਕੋ ਉਹਨਾਂ ਫੁਰਨਿਆਂ ਨੂੰ। ਅਸੀਂ ਪਰਹੇਜ਼ ਨਹੀਂ ਕੀਤਾ। ਉਹ ਦਾਤੇ ਨੇ ਜਿਹਨੇ ਸਾਨੂੰ ਸਭ ਕੁਝ, ਨੈਣ ਪ੍ਰਾਣ ਸਭ ਕੁਝ ਦੇ ਕੇ ਭੇਜਿਆ ਹੈ, ਸੱਜਣੋ ਪੁੱਛਣਾ ਉਹਨੇ ਵੀ ਹੈ ਕਿ ਤੈਨੂੰ ਭੇਜਿਆ ਸੀ, ਕੀ ਕਰਕੇ ਆਇਆ, ਮੈਂ ਕਿਹੜੇ ਕੰਮ ਤੈਨੂੰ ਭੇਜਿਆ ਸੀ, ਤੇ ਤੈਨੂੰ ਦੱਸਿਆ ਵੀ ਸੀ ਤੂੰ ਕਾਹਦੇ ਲਈ ਆਇਆ। ਤੇ ਮਹਾਰਾਜ ਨੇ ਕਿਹਾ ਨਾ, ਆਪਾਂ ਪੰਕਤੀ ਬਾਣੀ ਦੀ ਪੜ੍ਹੀ ਕਿ ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗੇ ਅੰਨ ਲਾਲਚ, ਬਿਰਥਾ ਜਨਮ ਪਰਾਨੀ। ਜਨਮ ਵਿਅਰਥ ਗਿਆ।
ਕਾਰੋਬਾਰ ਦੇ ਵਿੱਚ ਨਿਰੰਕਾਰ ਚੇਤੇ ਆਵੇ, ਪਰਿਵਾਰ ਵਿੱਚ ਕਰਤਾਰ ਚੇਤੇ ਆਵੇ, ਸੰਸਾਰ ਵਿੱਚ ਨਿਰੰਕਾਰ ਚੇਤੇ ਆਵੇ, ਤੈਨੂੰ ਭੁੱਲੇ ਨਾ। ਇਹ ਨਹੀਂ ਕਿ ਤੂੰ ਇਹ ਸਭ ਕੁਝ ਛੱਡ। ਕਹਿਣ ਲੱਗੇ ਉਹ ਕਰਜ਼ ਕਿਵੇਂ ਉਤਾਰੇਗਾ? ਉਹ ਕਰਜ਼ ਬਿਨਾਂ ਅਦਾ ਕੀਤਿਆਂ ਉਤਰਦਾ ਨਹੀਂ। ਅਦਾਇਗੀ ਇਹਦੀ ਕੀ ਆ? ਜਪਣਾ, ਭਲਾ ਕਰਨਾ, ਭਲੇ ਪਾਸੇ ਤੁਰਨਾ, ਭਲਾ ਬੋਲਣਾ, ਭਲਾ ਦੇਖਣਾ, ਭਲਾ ਸੁਣਨਾ, ਭਲੇ ਦਾ ਸੰਗ ਕਰਨਾ, ਭਲਾਈ ਵਾਲੇ ਬਚਨ ਚਿਤਵਣੇ ਅੰਦਰੋਂ, ਤੇ ਗੁਰੂ ਗੁਰੂ ਜਪਣਾ, ਇਹਦੀ ਅਦਾਇਗੀ ਹੈ। ਅਸੀਂ ਕਿੰਨਾ ਕਰਦੇ ਹਾਂ, ਮੈਨੂੰ ਮੇਰਾ ਪਤਾ ਹੈ, ਤੁਹਾਡਾ ਤੁਹਾਨੂੰ ਪਤਾ ਹੈ, ਹਰ ਇੱਕ ਨੂੰ ਆਪਣਾ ਆਪਣਾ ਪਤਾ ਕਿੰਨਾ ਕਰਦੇ ਹਾਂ। ਔਰ ਭਾਈ ਸਾਹਿਬ ਕਹਿੰਦੇ ਉਹ ਓਨਾ ਚਿਰ ਕਰਜ਼ ਉਤਰਦਾ ਨਹੀਂ। ਮੂਲ ਔ ਵਿਆਜ ਬੜੇ ਉਪਜੈ ਵਿਆਜ ਜੀ। ਕਹਿੰਦੇ ਮੂਲ ਵੀ ਵੱਧਦਾ ਰਹਿੰਦਾ ਹੈ, ਵਿਆਜ ਵੀ ਅੱਗੇ ਵੱਧਦੀ ਰਹਿੰਦੀ ਹੈ। ਤੇ ਫਿਰ ਉਹਦੇ ਕਾਰਨ ਚਿੰਤਾਤੁਰ ਹੋਏ ਕਈ ਸੁਸਾਈਡ ਕਰ ਜਾਂਦੇ ਨੇ ਕਿ ਇੰਨਾ ਕਰਜ਼ ਚੜ੍ਹ ਗਿਆ। ਆ ਕਰਜ਼ ਚੜ੍ਹ ਜਾਂਦਾ ਹੈ ਤੇ ਫੇਰ ਹੀ ਕਰਜ਼ ਦੇ ਮਾਰੇ ਹੋਏ ਮੌਤ ਨੂੰ ਸਹੇੜਦੇ ਆ ਨਾ ਜੀ, ਫਲਾਨਾ ਫਾਹ ਲੈ ਗਿਆ ਜੀ, ਫਲਾਨਾ ਆਹ ਕਰ ਗਿਆ ਜੀ। ਕਹਿੰਦੇ ਸੱਜਣਾ, ਜਿਵੇਂ ਬਾਹਰ ਦੇ ਕਰਜ਼ੇ ਦਾ ਤੈਨੂੰ ਫਿਕਰ ਨਾ, ਤੇ ਮਾਲਕ ਵਾਲਾ ਵੀ ਕਦੇ ਸੋਚਿਆ ਕਰ। ਜੇ ਤੂੰ ਉਹਦਾ ਚਿੰਤਨ ਕਰੇ ਨਾ, ਉਹ ਤੂੰ ਅੰਦਰ ਬਾਰੇ ਵੀ ਚੱਲ, ਬਾਹਰੋਂ ਉਹਦੇ ਤੇ ਭਰੋਸਾ ਰੱਖ, ਉਹ ਤੇਰਾ ਲੋਕ ਪਰਲੋਕ ਸਵਾਰ ਦੇਗਾ, ਲੋਕ ਦਾ ਵੀ ਤੇ ਪਰਲੋਕ ਦਾ ਵੀ ਕਰਜ਼ ਉਤਾਰ ਦੇਵੇਗਾ ਜੇ ਭਰੋਸਾ ਰੱਖ ਕੇ ਚੱਲੇ। ਕਿਰਤ ਕਰ ਤੇ ਭਰੋਸਾ ਉਹਦੇ ਤੇ ਰੱਖ, ਕਰਤਾਰ ਤੇ, ਕਰਤੇ ਤੇ, ਉਹ ਤੇਰੀ ਕਿਰਤ ਵਿੱਚ ਬਰਕਤ ਪਾਵੇਗਾ, ਰਹਿਮਤ ਕਰੇਗਾ। ਉਹ ਕਰਜ਼ ਨਹੀਂ ਉਤਰਦਾ ਜੇ ਉਪਚਾਰ ਨਾ ਕੀਤਾ, ਜੇ ਨਾ ਉਤਾਰਨ ਦਾ ਯਤਨ ਕੀਤਾ। ਭਾਈ ਸਾਹਿਬ ਕਹਿੰਦੇ ਜੈਸੇ ਸਤਰ ਸਾਸਨਾ ਸੰਗਰਾਮ ਕਰ ਸਾਧੇ ਬਿਨ। ਭਾਈ ਗੁਰਦਾਸ ਸਾਹਿਬ ਕਹਿੰਦੇ ਸ਼ਤਰੂ ਵੈਰੀ ਜੰਗ ਦਾ ਮੈਦਾਨ ਆ ਜਾਵੇ, ਉਹ ਫੌਜਾਂ ਲੈ ਕੇ ਆ ਗਿਆ, ਤੀਰ ਭਾਲੇ ਲੈ ਕੇ ਆ ਗਿਆ, ਛਵੀਆਂ ਲੈ ਕੇ ਆ ਗਿਆ, ਤਲਵਾਰਾਂ ਲੈ ਕੇ ਆ ਗਿਆ, ਰਹਿਕਲੇ ਬੰਦੂਕਾਂ ਲੈ ਕੇ ਆ ਗਿਆ, ਤੋਪਖਾਨਾ ਲੈ ਕੇ ਆ ਗਿਆ, ਉਹ ਗੋਲੀ ਚਲਾਉਣ ਨੂੰ ਤਿਆਰ ਏ। ਤੇ ਤੂੰ ਉੱਥੇ ਜਾ ਕੇ ਕਹੇ ਕਿ ਮੈਂ ਜੀ ਹੁਣ ਹੱਥ ਬੰਨ੍ਹ ਲਵਾਂਗਾ ਜਾਂ ਗੱਲਾਂ ਨਾਲ ਹੀ ਮੇਰਾ ਕੰਮ ਲੋਟ ਆ ਜਾਵੇਗਾ। ਨਹੀਂ, ਵੈਰੀ ਨੂੰ ਮੂੰਹ ਤੋੜਵਾਂ ਜਵਾਬ ਉੱਥੇ ਦੇਣਾ ਪਵੇਗਾ। ਇਹ ਇਦੋਂ ਪਹਿਲਾਂ ਢੰਗ ਸੀ, ਹੁਣ ਨਹੀਂ। ਹੁਣ ਮੈਦਾਨੇ ਜੰਗ ਵਿੱਚ ਆ ਗਏ, ਆਹਮੋ ਸਾਹਮਣਾ ਹੋ ਗਿਆ ਫੌਜਾਂ ਦਾ, ਹੁਣ ਇੱਕੋ ਸੂਰਮਿਆਂ ਦੀ ਤਰ੍ਹਾਂ ਲੜ। ਕਹਿੰਦੇ ਉਸ ਨੂੰ ਸਜ਼ਾ ਦਿੱਤੇ ਤੋਂ ਬਗੈਰ ਤਾੜਨਾ ਦਿੱਤੇ ਤੋਂ ਬਗੈਰ ਤੇ ਕਹਿੰਦੇ ਬਖੇੜਾ ਝਗੜਾ ਮਿਟੇਗਾ ਨਹੀਂ। ਵੈਰੀ ਨੂੰ ਦੂਰ ਕਰਨਾ ਹੈ, ਵੈਰੀ ਨੇ ਪੈਰ ਉਖੇੜਨੇ ਨੇ, ਦੂਰ ਕਰਨਾ ਉਹਨੂੰ ਆਪਣੀ ਜ਼ਮੀਨ ਤੋਂ, ਤੇ ਕੁਝ ਕਰਨਾ ਪਵੇਗਾ, ਯੁੱਧ ਕਰਨਾ ਪਵੇਗਾ। ਸੱਜਣਾ, ਤੇਰੇ ਘਰ ਦੇ ਅੰਦਰ, ਹਿਰਦੇ ਘਰ ਦੇ ਅੰਦਰ ਵੈਰੀ ਆ ਕੇ ਵਾਸਾ ਕਰੀ ਬੈਠੇ, ਇਹਨਾਂ ਨਾਲ ਵੀ ਯੁੱਧ ਕਰਨਾ ਪਵੇਗਾ, ਇਹਨਾਂ ਨੂੰ ਵੀ ਕੱਢਣਾ ਪਵੇਗਾ। ਭਾਈ ਸਾਹਿਬ ਕਹਿੰਦੇ, ਜਿਉਂ ਜਿਉਂ ਭਿੱਜੈ ਕਾਮਰੀ, ਤਿਉਂ ਤਿਉਂ ਭਾਰੀ ਹੋਤ ਜਾਤ। ਜਿਵੇਂ ਜਿਵੇਂ ਕੰਬਲੀ ਭਿੱਜਦੀ, ਭਾਈ ਸਾਹਿਬ ਕਹਿੰਦੇ ਜਿਵੇਂ ਉਹ ਯੋਧੇ ਨੂੰ ਪਛਾੜਨਾ ਤੇ ਯੋਧਾ ਹੀ ਪਛਾੜ ਸਕਦਾ ਹੈ। ਪਲ ਪਲ ਪਰਬਲ ਹੋਏ ਕਰਤ ਉਪਾਦ ਜੀ, ਨਹੀਂ ਤੇ ਹਰ ਪਲ ਵਿੱਚ ਉਹ ਪਰਬਲ ਤਾਕਤਵਰ ਹੁੰਦਾ ਜਾਏਗਾ, ਤੈਨੂੰ ਦਬਾਈ ਜਾਵੇਗਾ, ਤੇਰੇ ਖਿਆਲਾਤ, ਤੇਰੇ ਵਿਚਾਰ। ਜਿਵੇਂ ਜਿਵੇਂ ਇਹ ਕੰਬਲੀ ਭਿੱਜਦੀ ਆ ਔਰ ਭਾਰੀ ਹੁੰਦੀ ਹੈ, ਜਿਵੇਂ ਜਿਵੇਂ ਪਾਪਾਂ ਦਾ ਬੋਝ ਵੱਧਦਾ ਹੈ, ਉਵੇਂ ਉਵੇਂ ਉਹ ਭਾਰਾ ਹੁੰਦਾ ਜਾਂਦਾ ਹੈ ਤੇ ਤੈਨੂੰ ਦਬਾਅ ਵਿੱਚ ਲਿਆਂਦਾ ਜਾਂਦਾ ਹੈ ਤੇਰੇ ਜੀਵਨ ਵਿੱਚ। ਕਹਿਣ ਲੱਗੇ, ਬਿਨ ਸਤਿਗੁਰ ਉਰ ਬਸੇ ਅਪਰਾਧ ਜੀ। ਜਿੰਨਾ ਚਿਰ ਸਤਿਗੁਰੂ ਦਾ ਉਪਦੇਸ਼ ਸਤਿਗੁਰੂ ਹਿਰਦੇ ਵਿੱਚ ਨਹੀਂ ਵਸਦਾ, ਓਨਾ ਚਿਰ ਸੱਜਣਾ ਅਪਰਾਧ ਦੀ, ਤੇਰੇ ਤਨ ਕਰਕੇ ਅਪਰਾਧ ਹੋਣਗੇ ਤੇ ਮਨ ਕਰਕੇ ਓਨਾ ਚਿਰ ਪਾਪ ਹੀ ਹੋਵਣਗੇ ਤੇ ਪਾਪਾਂ ਦੀ ਸਜ਼ਾ ਮਿਲੇਗੀ। ਔਰ ਪਾਪੀ ਕੀ ਗਤ ਕਤਹੂ ਨਾਹੀ, ਪਾਪੀ ਦੀ ਗਤ ਮੁਕਤੀ ਕਿਤੇ ਵੀ ਨਹੀਂ, ਨਾ ਲੋਕ ਵਿੱਚ ਨਾ ਪਰਲੋਕ ਵਿੱਚ। ਪਾਪੀ ਪਚਿਆ ਆਪ ਕਮਾਇਨ, ਤੇ ਪਾਪੀ ਜਿਹੜਾ ਆ ਔਰ ਉਹ ਆਪਣੇ ਕੀਤੇ ਦੇ ਕਾਰਨ ਫਸਿਆ ਹੋਇਆ, ਕੀਤੇ ਦੇ ਕਾਰਨ, ਕਿਸੇ ਦੇ ਨਹੀਂ। ਔਰ ਕਹਿਣ ਲੱਗੇ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਧਾਣੀਆਂ ਤਿਉ ਮਥੇ ਧਰਮ ਰਾਏ। ਜਿਵੇਂ ਮਧਾਣੀ ਦੁੱਧ ਦਾ ਮਥਨ ਕਰ ਦਿੰਦੀ ਨਾ, ਐਉਂ ਪਾਪੀਆਂ ਨੂੰ ਸਜ਼ਾ ਦਿੱਤੀ ਜਾਣੀ ਹੈ, ਇੰਨੀ ਕਰੜੀ ਸਜ਼ਾ ਦਿੱਤੀ ਜਾਣੀ ਹੈ। ਮਹਾਰਾਜ ਕਹਿੰਦੇ, ਪਾਪ ਕਰਿੰਦੜ ਸਰ ਪਰ ਮੁੱਠੇ, ਅਜ਼ਰਾਈਲ ਫੜੇ ਫੜ ਕੁੱਠੇ, ਦੋਜ਼ਖ ਪਾਏ ਸਿਰਜਣਹਾਰੈ, ਲੇਖਾ ਮੰਗੈ ਬਾਣੀਆਂ। ਕਹਿਣ ਲੱਗੇ, ਸੱਜਣਾ, ਲੇਖਾ ਲਿਆ ਜਾਣਾ ਈ, ਲੇਖਾ ਲੀਜੈ ਤਿਲ ਜਿਉ ਪੀੜੀ। ਜਿਵੇਂ ਤਿਲਾਂ ਦੀ ਘਾਣੀ ਪੀੜੀ ਜਾਂਦੀ ਨਾ, ਇਸ ਤਰ੍ਹਾਂ ਤੇਰੇ ਤੋਂ ਲੇਖਾ ਜੋਖਾ ਹੋਣਾ ਈ। ਸੰਗ ਨਾ ਕੋਈ ਭਈਆ ਬੇਬਾ, ਮਾਲ ਜੋਬਨ ਧਨ ਛੋਡ ਵੰਜੇਸਾ।
ਮਹਾਰਾਜ ਕਹਿੰਦੇ, ਕਰਮ ਕਰੀਮ ਨਾ ਜਾਤੋ ਕਰਤਾ, ਤਿਲ ਪੀੜੇ ਜਿਉ ਘਾਣੀਆਂ, ਤਿਲਾਂ ਦੀ ਘਾਣੀ ਤਰ੍ਹਾਂ ਪੀੜਿਆ ਜਾਏਗਾ, ਤੇਰੇ ਪੱਲੇ ਕੁਝ ਨਹੀਂ ਪੈਣਾ। ਇਹਨਾਂ ਦੁੱਖਾਂ ਤੋਂ ਬਚਣ ਲਈ, ਇਹਨਾਂ ਰੋਗਾਂ ਤੋਂ ਬਚਣ ਲਈ, ਇਹਨਾਂ ਸੋਗਾਂ ਤੋਂ ਬਚਣ ਲਈ ਦੁੱਖਾਂ ਨੂੰ ਦੂਰ ਕਰਨਾ ਹੈ, ਗੁਰਬਾਣੀ ਨਾਲ ਜੁੜ, ਗੁਰੂ ਨਾਲ ਜੁੜ। ਤੇਰਾ ਗੁਰੂ ਬਾਣੀ ਹੈ, ਗੁਰੂ ਬਾਣੀ ਤੋਂ ਬਗੈਰ ਦੂਜਾ ਕੋਈ ਤੇਰੀ ਬਾਂਹ ਨਹੀਂ ਪਕੜਨ ਵਾਲਾ ਜਿਹੜਾ ਤੈਨੂੰ ਬਚਾ ਸਕੇ। ਮਹਾਰਾਜ ਕਹਿੰਦੇ ਬੇਨਤੀ ਕਰਿਆ ਕਰ, ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਤਿੱਥੈ ਤੂੰ ਸਮਰੱਥ ਜਿੱਥੈ ਕੋਇ ਨਾਹੇ, ਉਥੈ ਤੇਰੀ ਰੱਖ ਅਗਨੀ ਉਦਰ ਮਾਹੇ। ਸੁਣ ਕੈ ਜਮ ਕੈ ਦੂਤ ਨਾਏ ਤੇਰੇ ਛੱਡ ਜਾਹੇ। ਭੌਜਲ ਬਿਖਮ ਅਸਗਾਹ ਗੁਰ ਸਬਦੀ ਪਾਰ ਪਾਹੇ। ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇਈ ਖਾਹੇ। ਕਲ ਮੈਂ ਇਹੋ ਪੁੰਨ, ਕਲਯੁਗ ਦੇ ਵਿੱਚ ਇਹ ਪੁੰਨ ਹੈ, ਕਲ ਮੈਂ ਇਹੋ ਪੁੰਨ ਕੀ ਗੁਣ ਗੋਬਿੰਦ ਗਾਹੇ। ਸਭ ਤੋਂ ਵੱਡਾ ਪੁੰਨ ਹੈ ਮਾਲਕ ਦੇ ਗੁਣਾਂ ਨੂੰ ਗਾਉਣਾ। ਉਹਨੂੰ ਗਾਈਏ, ਪਾਪਾਂ ਤੋਂ ਬਚ ਜਾਵਾਂਗੇ, ਸਾਡਾ ਆਇਆ ਸਫਲਾ। ਬੇਅੰਤ ਭੁੱਲਾਂ ਦੀ ਖਿਮਾ। ਗਰੀਬ ਨਵਾਜ ਦਾਤਾਰ ਪ੍ਰਭੂ ਜੀ ਦੇ ਬਚਨ ਜਾਣ ਕੇ, ਭਾਈ ਗੁਰਦਾਸ ਸਾਹਿਬ ਦੇ ਬਚਨ ਜਾਣ ਕੇ, ਗੁਰਮਤਿ ਜਾਣ ਕੇ ਹਿਰਦਿਆਂ 'ਚ ਵਸਾਵਣਾ, ਸਾਡਾ ਆਇਆ ਸਫਲਾ ਹੋ ਸਕੇ ਜੀ। ਬੇਅੰਤ ਭੁੱਲਾਂ ਦੀ ਖਿਮਾ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਸਭਨਾਂ ਨੂੰ ਬਖਸ਼ਣ, ਸਾਰਿਆਂ ਨੂੰ ਚਰਨੀ ਲਾਉਣ, ਸਾਡਾ ਆਇਆ ਸਫਲਾ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।